ਇਹ ਉਹ 52 ਕਲੀਆਂ ਵਾਲਾ ਚੋਲਾ ਸਾਹਿਬ ਹੈ ਜਿਹੜਾ ਸਿੱਖਾਂ ਦੇ ਛੇਵੇਂ ਗੁਰੂ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਵੱਲੋਂ ਜਿਹੜਾ ਪਹਿਨਿਆ ਗਿਆ ਸੀ। ਇਸ ਦੀ ਅਸੀਂ ਇਤਿਹਾਸ ਦੀ ਤੁਹਾਨੂੰ ਦੱਸ ਦਈਏ। ਇਹ 52 ਕਲੀਆਂ ਵਾਲਾ ਜਿਹੜਾ ਚੋਲਾ ਹੈ ਤੇ ਗਵਾਲੀਅਰ ਵਿੱਚ ਜਦੋਂ 52 ਰਾਜੇ ਜਿਹੜੇ ਕੈਦ ਸਨ ਤਾਂ ਇਹ ਚੋਲੇ ਦੀਆਂ ਕਲੀਆਂ ਨੂੰ ਫੜ ਕੇ ਜਿਹੜਾ ਉਹ ਆਜ਼ਾਦ ਹੋਏ ਸਨ। ਜਿਹੜਾ 52 ਕਲੀਆਂ ਵਾਲਾ ਚੋਲਾ ਸਾਹਿਬ ਆ ਉਹ ਇੱਥੇ ਪਿਆ ਹੋਇਆ ਘੜਾਣੀ ਕਲਾਂ ਪਿੰਡ 'ਚ ਮੌਜੂਦ ਹੈ ਤੇ ਉਹ ਤੁਹਾਨੂੰ ਦਿਖਾ ਸਕਦੇ ਆ ਜਿਹੜਾ ਗੁਰੂ ਸਾਹਿਬ ਵੱਲੋਂ ਜਿਹੜਾ ਪਹਿਨਿਆ ਗਿਆ ਸੀ। ਤੇ ਨਾਲ ਹੀ ਅਸੀਂ ਗੱਲ ਕਰ ਲਈਏ ਜੋੜਾ ਸਾਹਿਬ, ਇਹ ਜੋੜਾ ਸਾਹਿਬ ਵੀ ਇੱਥੇ ਮੌਜੂਦ ਹੈ। ਜੋੜਾ ਸਾਹਿਬ ਇੱਥੇ ਪਿਆ ਜਿਹੜਾ ਕਿ Guru Hargobind Sahib Ji ਵੱਲੋਂ ਜਿਹੜਾ ਪਹਿਨਿਆ ਗਿਆ ਸੀ, ਉਹ ਇਹ ਜੋੜਾ ਸਾਹਿਬ ਆ। ਜਾਣਕਾਰੀ ਅਨੁਸਾਰ ਸਾਨੂੰ ਪਤਾ ਲੱਗਿਆ ਇਹ ਜੋੜਾ ਸਾਹਿਬ। ਅਤੇ ਨਾਲ ਹੀ ਜਿਹੜਾ ਅਸੀਂ ਗੱਲ ਕਰ ਲਈਏ ਪਾਵਨ ਪੋਥੀ ਪੰਜ ਗ੍ਰੰਥੀ ਸਾਹਿਬ, ਉਹ ਵੀ ਇੱਥੇ ਮੌਜੂਦ ਹੈ।
ਛੇਵੇਂ ਪਾਤਸ਼ਾਹ ਜੀ ਗੁਰੂ ਸਾਹਿਬ ਗਵਾਲੀਅਰ ਦੇ ਕਿਲ੍ਹੇ ਤੋਂ ਹੁੰਦੇ ਹੋਏ ਰਸਤਿਆਂ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਹੋ ਕੇ ਤਾਂ ਆਪਣੇ 52 ਕਲੀਆਂ ਦਾ ਜਿਹੜਾ ਚੋਲਾ ਸਾਹਿਬ ਮੌਜੂਦ ਆ ਉਰੇ, ਉਹ ਉੱਥੋਂ ਗਵਾਲੀਅਰ ਸਾਹਿਬ ਤੋਂ ਮਹਾਰਾਜਿਆਂ ਨੇ 52 ਰਾਜਿਆਂ ਨੂੰ ਰਿਹਾ ਕਰਵਾਇਆ ਸੀ ਤੇ ਉਹਨਾਂ ਤੋਂ ਬਾਅਦ 'ਚ ਉਹ ਚੋਲਾ ਸਾਹਿਬ ਪਾ ਕੇ ਆਪਣੇ ਪਿੰਡ ਘੜਾਣੀ ਕਲਾਂ ਨਗਰ ਦੇ ਵਿੱਚ 1688 ਦੇ ਵਿੱਚ ਆਏ ਜੀ ਤੇ ਬਾਬਾ ਸੂਰਤੀਏ ਦੇ ਘਰੇ 45 ਦਿਨ ਰਹੇ ਅਤੇ ਸੰਗਤਾਂ ਨੂੰ ਆਪਣੇ ਪ੍ਰਵਚਨਾਂ ਨਾਲ ਨਿਹਾਲ ਕੀਤਾ।
ਆਓ ਤੁਹਾਨੂੰ ਅਸੀਂ ਦਰਸ਼ਨ ਕਰਾਉਣੇ ਆ ਚੋਲਾ ਸਾਹਿਬ ਦੇ ਤੇ ਆਓ ਤੁਹਾਨੂੰ ਦਿਖਾਉਣੇ ਆ ਜਿਹੜਾ ਚੋਲਾ ਸਾਹਿਬ ਹੈ ਉਹ ਇੱਥੇ ਮੌਜੂਦ ਹੈ। ਉਹਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਹਾਂ। ਇਹ ਦੇਖ ਸਕਦੇ ਹੋ ਇਹ ਚੋਲਾ ਸਾਹਿਬ ਜਿਹੜਾ ਇੱਥੇ ਮੌਜੂਦ ਹੈ ਤੇ ਇਹ ਉਹ 52 ਕਲੀਆਂ ਵਾਲਾ ਚੋਲਾ ਸਾਹਿਬ ਹੈ ਜਿਹੜਾ ਸਿੱਖਾਂ ਦੇ ਛੇਵੇਂ ਗੁਰੂ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਵੱਲੋਂ ਜਿਹੜਾ ਪਹਿਨਿਆ ਗਿਆ ਸੀ। ਇਸ ਦੀ ਅਸੀਂ ਇਤਿਹਾਸ ਦੀ ਤੁਹਾਨੂੰ ਦੱਸ ਦਈਏ। ਇਹ 52 ਕਲੀਆਂ ਵਾਲਾ ਜਿਹੜਾ ਚੋਲਾ ਹੈ ਤੇ ਗਵਾਲੀਅਰ ਵਿੱਚ ਜਦੋਂ 52 ਰਾਜੇ ਜਿਹੜੇ ਕੈਦ ਸਨ ਤਾਂ ਇਹ ਚੋਲੇ ਦੀਆਂ ਕਲੀਆਂ ਨੂੰ ਫੜ ਕੇ ਜਿਹੜਾ ਉਹ ਆਜ਼ਾਦ ਹੋਏ ਸਨ ਤੇ ਉਹ ਜਿਹੜੇ ਬੰਦੀ ਰਾਜੇ ਸਨ, Guru Hargobind Sahib Ji ਨੇ ਉਹ ਜਿਹੜੇ ਬੰਦੀ ਰਾਜੇ ਸਨ ਉਹਨਾਂ ਨੂੰ ਆਜ਼ਾਦ ਜਿਹੜਾ ਗਵਾਲੀਅਰ ਦੇ ਕਿਲ੍ਹੇ 'ਚੋਂ ਕਰਵਾਇਆ ਸੀ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜਿਹੜਾ 52 ਕਲੀਆਂ ਵਾਲਾ ਚੋਲਾ ਸਾਹਿਬ ਆ ਉਹ ਇੱਥੇ ਪਿਆ ਹੋਇਆ ਘੜਾਣੀ ਕਲਾਂ ਪਿੰਡ 'ਚ ਮੌਜੂਦ ਹੈ ਤੇ ਉਹ ਤੁਹਾਨੂੰ ਦਿਖਾ ਸਕਦੇ ਹਾਂ ਜਿਹੜਾ ਗੁਰੂ ਸਾਹਿਬ ਵੱਲੋਂ ਜਿਹੜਾ ਪਹਿਨਿਆ ਗਿਆ ਸੀ। ਤੇ ਨਾਲ ਹੀ ਅਸੀਂ ਗੱਲ ਕਰ ਲਈਏ ਜੋੜਾ ਸਾਹਿਬ, ਇਹ ਜੋੜਾ ਸਾਹਿਬ ਵੀ ਇੱਥੇ ਮੌਜੂਦ ਹੈ। ਜੋੜਾ ਸਾਹਿਬ ਇੱਥੇ ਪਿਆ ਜਿਹੜਾ ਕਿ Guru Hargobind Sahib Ji ਵੱਲੋਂ ਜਿਹੜਾ ਪਹਿਨਿਆ ਗਿਆ ਸੀ, ਉਹ ਇਹ ਜੋੜਾ ਸਾਹਿਬ ਆ। ਜਾਣਕਾਰੀ ਅਨੁਸਾਰ ਸਾਨੂੰ ਪਤਾ ਲੱਗਿਆ ਇਹ ਜੋੜਾ ਸਾਹਿਬ। ਅਤੇ ਨਾਲ ਹੀ ਜਿਹੜਾ ਅਸੀਂ ਗੱਲ ਕਰ ਲਈਏ ਪਾਵਨ ਪੋਥੀ ਪੰਜ ਗ੍ਰੰਥੀ ਸਾਹਿਬ, ਉਹ ਵੀ ਇੱਥੇ ਮੌਜੂਦ ਹੈ ਤੇ ਤਸਵੀਰਾਂ ਤੁਹਾਨੂੰ ਅਸੀਂ ਜਿਹੜੀਆਂ ਦਿਖਾ ਰਹੇ ਹਾਂ, ਇਹ ਪਾਵਨ ਪੋਥੀ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਛੇਵੇਂ ਪਾਤਸ਼ਾਹ ਜੀ ਗੁਰੂ ਸਾਹਿਬ ਗਵਾਲੀਅਰ ਦੇ ਕਿਲ੍ਹੇ ਤੋਂ ਹੁੰਦੇ ਹੋਏ ਰਸਤਿਆਂ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਹੋ ਕੇ ਤਾਂ ਆਪਣੇ 52 ਕਲੀਆਂ ਦਾ ਜਿਹੜਾ ਚੋਲਾ ਸਾਹਿਬ ਮੌਜੂਦ ਆ ਉਰੇ, ਉਹ ਉੱਥੋਂ ਗਵਾਲੀਅਰ ਸਾਹਿਬ ਤੋਂ ਮਹਾਰਾਜਿਆਂ ਨੇ 52 ਰਾਜਿਆਂ ਨੂੰ ਰਿਹਾ ਕਰਵਾਇਆ ਸੀ ਤੇ ਉਹਨਾਂ ਤੋਂ ਬਾਅਦ 'ਚ ਉਹ ਚੋਲਾ ਸਾਹਿਬ ਪਾ ਕੇ ਆਪਣੇ ਪਿੰਡ ਕਢਾਣੀ ਕਲਾਂ ਨਗਰ ਦੇ ਵਿੱਚ 1688 ਦੇ ਵਿੱਚ ਆਏ ਜੀ ਤੇ ਬਾਬਾ ਸੂਰਤੀਏ ਦੇ ਘਰੇ 45 ਦਿਨ ਰਹੇ ਅਤੇ ਸੰਗਤਾਂ ਨੂੰ ਆਪਣੇ ਪ੍ਰਵਚਨਾਂ ਨਾਲ ਨਿਹਾਲ ਕੀਤਾ ਅਤੇ ਉਹਨਾਂ ਨੇ ਪਿੰਡ ਦੇ ਦੇਖਿਆ, ਭਾਵਨਾ ਬਹੁਤ ਵਧੀਆ ਲੱਗੀ ਉਹਨਾਂ ਨੂੰ, ਸੰਗਤ ਦੇ ਵਿੱਚ ਸਹਿਯੋਗ ਬਹੁਤ ਸੀ, ਉਤਸ਼ਾਹ ਬਹੁਤ ਸੀ, ਬਚਨ ਉਹਨਾਂ ਦੇ ਸੁਣੇ ਮਹਾਰਾਜਿਆਂ ਦੇ। ਤੇ ਛੇਵੇਂ ਪਾਤਸ਼ਾਹ ਜੀਆਂ ਨੇ ਫਿਰ ਜਾਣ ਲੱਗਿਆਂ ਨੇ ਸਾਨੂੰ ਗੁਰੂ ਘਰ ਦੇ ਜੋ ਬਾਬਾ ਜੀ ਸੂਰਤੀਏ ਸੀ ਉਹਨਾਂ ਨੂੰ ਖੁਸ਼ ਹੋ ਕੇ ਆਪਣਾ 52 ਕਲੀਆਂ ਵਾਲਾ ਚੋਲਾ ਸਾਹਿਬ, ਪੋਥੀ ਸਾਹਿਬ, ਜੋੜਾ ਸਾਹਿਬ। ਤੇ ਜਦੋਂ ਆਏ ਨੇ ਆਪਣੇ ਪਿੰਡ ਦੇ ਵਿੱਚ ਜੀ, ਉਹਨਾਂ ਨੇ ਪਹਿਲਾਂ ਨਿੰਮਸਰ ਗੁਰਦੁਆਰੇ ਆਏ, ਉੱਥੇ ਉਹਨਾਂ ਨੇ ਆ ਕੇ ਆਪਣਾ ਘੋੜਾ ਬੰਨ੍ਹਿਆ, ਉਹ ਨਿੰਮ ਉੱਥੇ ਮੌਜੂਦ ਆ। ਤੇ ਉਰੇ ਆਪਣੇ ਦਾਤਣ ਕਰਕੇ ਗੱਡੀ ਤੀ ਜੀ, ਉਹ ਮੌਜੂਦ ਆ ਨਿੰਮ, ਤੇ ਤੁਸੀਂ ਦੇਖ ਸਕਦੇ ਹੋ। ਤੇ ਹਰ ਇੱਕ ਪ੍ਰਾਣੀ ਨੂੰ ਇਹ ਸਾਡੀ ਸੂਚਨਾ ਜਾਂ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੀ ਉਹ ਆ ਕੇ ਇਸ ਗੁਰੂ ਘਰ ਦਾ ਦਰਸ਼ਨ ਕਰਨ ਤੇ ਪਤਾ ਲੱਗੇ ਵੀ ਛੇਵੇਂ ਪਾਤਸ਼ਾਹ ਜੀ ਪਿੰਡ ਕਢਾਣੀ ਕਲਾਂ ਨੂੰ ਵਰ ਵੀ ਦੇ ਕੇ ਗਏ ਨੇ ਤੇ ਪਿੰਡ ਕਢਾਣੀ ਕਲਾਂ ਤੋਂ ਕਢਾਣ ਬਣ ਜੂਗਾ ਤੇ ਵਧਣ ਫੁੱਲਣ ਦੀ ਬਹੁਤ ਉਹਨਾਂ ਨੇ ਦਿੱਤੀ, ਕੋਈ ਬਾਹਰਲਾ ਵਿਅਕਤੀ ਆ ਕੇ ਕੋਈ ਨੁਕਸਾਨ ਨਹੀਂ ਕਰੂਗਾ। ਛੇਵੇਂ ਪਾਤਸ਼ਾਹ ਜੀ ਨੇ ਜਾਣ ਲੱਗਿਆਂ ਨੇ ਪ੍ਰਵਚਨ ਕੀਤੇ ਨੇ। ਅਤੇ ਗੱਲ ਐਂ ਆ ਜੀ, ਜਿਹੜਾ ਗੁਰੂ ਘਰ ਦੀ ਮਰਿਆਦਾ ਬਹੁਤ ਵਧੀਆ ਸੁਚੱਜੇ ਢੰਗ ਨਾਲ ਚੱਲ ਰਹੀ ਆ ਤੇ ਜੇ ਉਹ ਵੀ ਇੱਥੇ ਸਥਾਨ 'ਤੇ ਆਉਂਦਾ ਉਹਦੀ ਮਨੋਕਾਮਨਾ ਪੂਰੀ ਹੁੰਦੀ ਆ। ਤੇ ਬਾਕੀ ਗੱਲ ਐਂ ਆ ਜੀ, ਜਿਹੜਾ ਛੇਵੇਂ ਪਾਤਸ਼ਾਹ ਦਾ ਚੋਲਾ ਸਾਹਿਬ ਆ ਉਹ ਬਹੁਤ ਵਧੀਆ ਸ਼੍ਰੋਮਣੀ ਕਮੇਟੀ ਨੇ ਸੰਭਾਲ ਕੇ ਰੱਖਿਆ ਹੈ ਜੀ। ਅੱਜ ਕੱਲ੍ਹ ਸ਼੍ਰੋਮਣੀ ਕਮੇਟੀ ਦੇ ਅੰਡਰ ਆ ਜੀ ਇਹ। ਤੇ ਜਿਹੜੇ ਇਹਨਾਂ ਦੇ ਜਥੇਦਾਰ ਨੇ ਸਰਦਾਰ ਸਾਹਰਨ ਮਾਜਰਾ ਜੀ, ਉਹਨਾਂ ਦੀ ਦੇਖ ਰੇਖ ਹੇਠ ਇਹ ਗੁਰਦੁਆਰਾ ਸਾਹਿਬ ਦਾ ਸਾਰਾ ਪ੍ਰੋਗਰਾਮ ਚੱਲ ਰਿਹਾ ਅਤੇ ਵਧੀਆ ਢੰਗ ਨਾਲ ਕਰ ਰਹੇ ਨੇ ਸੇਵਾ ਤੇ ਕੋਈ ਇਹੋ ਜਿਹੀ ਗੱਲਬਾਤ ਨਹੀਂ। ਤੇ ਬਾਕੀ ਗੁਰੂ ਘਰ ਨਾਲ ਬਹੁਤ ਉਤਸ਼ਾਹ ਪਿੰਡ ਦਿਆਂ ਦਾ ਵੀ ਤੇ ਸਾਰਾ ਪਿੰਡ ਤਕਰੀਬਨ ਵੱਧ ਤੋਂ ਵੱਧ ਆ ਕੇ ਸੇਵਾ ਕਰਦਾ ਤੇ ਗੁਰੂ ਕਾ ਲੰਗਰ 24 ਘੰਟੇ ਚੱਲਦਾ ਜੀ। ਤੇ ਬਾਕੀ ਗੁਰੂ ਸਾਹਿਬ ਨੇ ਸਾਨੂੰ ਬਹੁਤ ਵੱਡੀਆਂ ਬਖਸ਼ਿਸ਼ਾਂ ਦਿੱਤੀਆਂ ਨੇ ਤੇ ਗੁਰੂ ਸਾਹਿਬ ਨੇ ਬਹੁਤ ਬਖਸ਼ਿਸ਼ਾਂ ਦੇ ਕਾਰਨ ਹੀ ਕਰਕੇ ਸਾਡਾ ਪਿੰਡ ਬਹੁਤ।